ਆਪਦਾ ਬਲ ਤੂੰ ਭਾਗੂ ਹੋਣਾ ਕੋਲ ਨਾ ਫਿਰੀ, ਤੈਨੂੰ ਦੱਸਤੀ ਗੱਲ ਮੈਂ। ਮੈਨੂੰ ਪਾਪੇ ਨੂੰ ਦੱਸ।
ਅੱਗੇ ਮੈਂ ਕਦੋਂ ਬੈਨੀ ਆ ਭਾਗੂ ਕੋਲੇ, ਫੇਰ ਉਹੀ ਗੱਲਾਂ ਤੇਰੀਆਂ। ਹੁਣ ਮਾੜਾ ਜਿਹਾ ਛੱਡਣ ਆ ਗਿਆ, ਫੇਰ ਲੱਗ ਗਿਆ ਕੁੱਤ ਕੁੱਤ ਕਰਨ ਤੂੰ।
ਨਾਲੇ ਵਾਲੀ ਗੱਲ ਉਹ ਹਜੇ ਤੱਕ ਬੋਲੀ ਜਾਂਦੇ ਨੇ ਉਹ।
ਬਈ ਤੈਨੂੰ ਕਿੰਨਾ ਕੁ ਸਮਝਾਵਾਂ ਵੀ ਵਿਆਹ ਸ਼ਾਦੀਆਂ ਦੇ ਵਿੱਚ ਨਾ ਬੁੜੀਆਂ ਮਜ਼ਾਕ ਕਰਦੀਆਂ ਹੀ ਹੁੰਦੀਆਂ, ਇਹੋ ਜਿਹੀਆਂ ਬੋਲੀਆਂ ਪਾਉਂਦੀਆਂ ਹੀ ਹੁੰਦੀਆਂ। ਤੂੰ ਕਾਹਤੋਂ ਦਿਲ ਤੇ ਲਾਈ ਬੈਠਾ?
ਦਿਲ ਤੇ ਨਾ ਲਾਮਾ, ਮੈਨੂੰ ਉੱਥੋਂ ਮੋਟਰ ਤੇ ਲਿਆ ਕੇ ਕਹਿੰਦਾ ਕਹਿੰਦਾ ਤੇਰੀ ਥੋੜੇ ਚੂਹਾ ਚੂਹੇ ਹੈਗੇ ਨੇ, ਚੂਹਾ ਚੂਹੀ ਲੜਦੇ ਨੇ ਕਿ ਥੋੜੀ ਚੱਕੀ ਹੈਗੀ, ਕਿਹੜੀ ਚੱਕੀ ਹੈ ਆਪਣੇ?
ਬੇ ਛੱਡ ਤੂੰ ਇਹਨੂੰ, ਤੈਨੂੰ ਨਹੀਂ ਪਤਾਗਾ ਉਹ ਕੀ ਬੋਲਦਾਗਾ, ਮੈਂ ਆਪੇ ਲਾ ਦੂੰ ਸਭ, ਕੋਈ ਨਹੀਂ। ਆ ਜਾ ਜੇ ਤੂੰ ਆਉਣਾ ਤਾਂ ਆ ਜਾ, ਆ ਜਾ। ਦੇਖ ਮੈਂ ਧੁੱਪੇ ਪਈ ਆ ਮੱਝੜਾ ਹੀ। ਨੀ Sarbi, ਨੀ ਕਿਵੇਂ ਸ਼ਾਲ ਜਾਂ ਤਾਣੀ ਪਈਆਂ?
ਕੁਛ ਨਹੀਂ, ਬੁਖਾਰ ਜਿਹਾ ਹੋ ਗਿਆ ਸੀਗਾ।
ਸਤਿ ਸ਼੍ਰੀ ਅਕਾਲ ਤਾਈ।
ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਆ?
ਹੋਰ ਠੀਕ ਹੈ ਤਾਈ?
ਹਾਂ ਵਧੀਆ।
ਫਿਰ ਕੋਈ ਦਵਾਈ ਬੂਟੀ ਲੈ ਲੈਂਦੀ।
ਲਈ ਹੈ ਦਵਾਈ, ਗੋਲੀਆਂ ਲਿੱਤੀਆਂ ਨੇ ਹੁਣ।
ਉਹ ਕਿਹੜਾ ਪਿਆ ਤਾਈ?
ਤਾਇਆ ਤੇਰਾ?
ਹਾਏ ਨੀ ਮੈਂ ਤਾਂ ਦੇਖਿਆ ਹੀ ਨਹੀਂ ਹੈਗਾ ਇਹਦੇ ਤਾਏ ਨੂੰ। ਲੈ ਮੈਂ ਤਾਂ ਆਈ ਸਿੱਧੀ ਤੁਰੇ ਆਈ। ਨਾ ਮੇਰੀ ਗੱਲ ਸੁਣ, ਜੇ ਦਵਾਈ ਨਾਲ ਨਹੀਂ ਠੀਕ ਆਉਂਦਾ ਕੋਈ ਥੌਲਾ ਥੋਲਾ ਕਰਾ ਲੈ।
ਨਹੀਂ, ਦਵਾਈ ਲੈ ਲਈ ਹੈ।
ਅੱਛਾ
ਥੋੜਾ ਤਾਂ ਟਾਈਫਾਇਡ ਦਾ ਹੁੰਦਾ ਹੈ, ਟਾਈਫਾਇਡ ਨਹੀਂ ਹੈਗਾ ਆ। ਹੁਣ ਹੀ ਥਕਾਵਟ ਜੀ ਨਾਲ ਹੋ ਗਿਆ ਕੁਛ ਆ, ਮੌਸਮ ਤੈਨੂੰ ਪਤਾ।
ਠੀਕ ਆ। ਕੀ ਗੱਲ ਆ ਪ੍ਰੀਤ ਦੇ ਬਹੂ ਹੁੰਦੀ ਨਹੀਂ ਆ?
ਉਹ ਨਾਨਕਿਆਂ ਤੇ ਗਏ ਆ ਚਾਹ ਪਾਣੀ।
ਲੈ ਫੋਟ ਨਹੀਂ, ਮੈਂ ਤਾਂ ਤਾਂ ਆਈ ਸੀਗੀ, ਮੈਂ ਕਿਹਾ ਚੱਲ ਨਵੀਂ ਨਵੇਲੀ ਹੈਗੀ ਆ, ਚਾਹ ਪਾਣੀ ਦਾ ਮੈਂ ਵੀ ਕਰ ਦਿਆਂ।
ਹਾਂ। ਨਹੀਂ, ਉਧਰ ਨਾਨਕੇ ਫਿਰ ਤੈਨੂੰ ਪਤਾ ਮਾਸੀ ਥਲੇਸਾਂ ਵਾਲੀ, ਫਿਰ ਕਿੱਥੇ ਹੁਣ ਨਵਾਂ ਨਵਾਂ ਹੈਗਾ ਹੈ, ਹੁਣ ਦੋ ਤਿੰਨ ਦਿਨ ਲਾਣਗੇ।
ਆਹੋ,
ਅੱਜ ਤਿੰਨ ਦਿਨ ਹੋ ਗਏ ਗਿਆ ਨੂੰ।
ਫਿਰ ਮੁੜਨਗੇ ਕਦੋਂ?
ਕਹਿੰਦੇ ਤਾਂ ਸੀ ਜਾਂ ਅੱਜ ਸ਼ਾਮ ਨੂੰ ਆ ਜਾਣਗੇ ਜਾਂ ਸਵੇਰੇ ਸਵੇਰੇ ਆ ਜਾਣਗੇ।
ਹਾਂ ਅੱਛਾ,
ਜੇ ਮਾਸੀ ਕੋਲ ਅੱਜ ਗਏ ਫਿਰ ਸਵੇਰੇ ਆਉਣਗੇ।
ਹੂੰ ਠੀਕ ਆ ਠੀਕ ਆ। ਲੈ ਮੈਂ ਤਾਂ ਨਹੀਂ, ਪਹਿਲਾਂ ਮੈਂ ਤੁਹਾਡੇ ਨਾਲ ਉੱਥੇ ਵੀ ਜਾਣਾ ਸੀਗਾ, ਆਹ ਬੁੜੀ ਕਰਕੇ ਹੈਂ।
ਹਾਂ। ਅੱਛਾ, ਭੋਗ ਤੇ, ਹਾਂ।
ਹੋਰ ਫਿਰ ਬਾਬੇ ਤੋਂ ਨਾ ਮੈਂ ਧਾਗਾ ਪਵਾਇਆ ਭੈਣੇ, ਉਹਨੇ ਮੈਨੂੰ ਕਹਿਤਾ ਵੀ ਨਾ ਤਾਂ ਕਿ ਖੁਸ਼ੀ ਤੇ ਜਾਣਾ, ਨਾ ਕਿਸੇ ਦੇ ਗਮੀ ਤੇ ਜਾਣਾ, ਫਿਰ ਮੈਂ ਤਾਂ ਹੀ ਨਹੀਂ ਗਈ ਹੈਗੀ।
ਚੱਲ ਕੋਈ ਨਹੀਂ।
ਹੋਰ
ਉਹ ਆਉਣਾ ਸੀ ਸਗੋਂ ਉਹਨਾਂ ਨੇ ਪ੍ਰਾਂਜਲ ਨੂੰ ਲੈਣ, ਤੇ ਉਹ ਫਿਰ ਉਹ ਵਿਚਾਰੇ ਆਪ ਹੀ ਉਲਝੇ ਪਏ ਨੇ।
ਹਾਂ ਆਹੋ ਇਹ ਤਾਂ ਹੈ।
ਟੱਬਰ ਚੰਗਾ ਆ, ਪਿਓ ਬੜਾ ਨਰਮ ਹੈ ਕੁੜੀ ਦਾ।
ਵੀ ਚੱਲ ਆਏ ਤਾਂ ਠੀਕ ਆ। ਉਹ ਮੈਨੂੰ ਐਂ ਦੱਸ ਵੀ ਟੂਮ ਛੱਲਾ ਕੀ ਪਾਇਆ ਉਹਨਾਂ ਨੇ, ਕੀ ਦਿੱਤਾ ਦਿੱਤਾ?
ਤੂੰ ਛੱਲਾ ਕੀ ਲੈਣਾ, ਵਿਚਾਰੇ ਹਜੇ ਆਪ ਹੀ ਉਲਝੇ ਪਏ ਆ।
ਹਾਂ
ਉਹਨਾਂ ਨੇ ਤਾਂ ਦਵਾ ਦਵ ਕੁੜੀ ਤੋਰਤੀ।
ਚਲ ਇਹ ਵੀ ਠੀਕ ਆ, ਜਿਹਨੇ ਧੀ ਦੇਤੀ ਕਹਿੰਦੇ ਉਹਨੇ ਸਾਰਾ ਕੁਛ ਹੀ ਦੇਤਾ ਹਨਾ।
ਨਾਲੇ ਨਰਮ ਹੈ, ਹੁਣ ਆਉਣਗੇ ਨਾ ਫੇਰ ਹੀ ਕੁਛ ਕਰਕੇ ਜਾਣਗੇ। ਨਾਲੇ ਆਪਣੇ ਕੋਲ ਸਾਰਾ ਕੁਛ ਹੈਗਾ, ਕੀ ਆਪਾਂ ਨੂੰ ਲੋੜ ਹੈ।
ਨਹੀਂ ਚੱਲ ਇੱਕ ਗੱਲ ਤਾਂ ਹੈਗੀ ਆ, ਚਾਹੇ ਲੜਦੇ ਲੁੜਦੇ, ਪਰ ਆਹ ਵਧੀਆ ਸੋਚਿਆ ਇਹਨਾਂ ਨੇ ਵੀ ਕੁਛ ਲੈਣਾ ਦੇਣਾ ਨਹੀਂ ਹੈਗਾ ਹਨਾ।
ਹਾਂ, ਨਹੀਂ ਤੇਰਾ ਬਾਈ ਇਸ ਹੱਕ 'ਚ ਤਾਂ ਹੈਗਾ ਕਿ ਲੈਣਾ ਨਹੀਂ ਕੁਛ ਵੀ।
ਹੋਰ
ਪਿਆ ਫਿਰ ਤਾਂ ਹੈ
ਉਹ ਕੰਜਰ ਦਾ ਸਾਹ ਬੰਦ ਹੁੰਦਾ ਉਧਰ ਹੋ ਗਿਆ।
ਬੜਾ ਹੋ ਗਿਆ ਹੁਣ ਤਾਂ ਤੂੰ।
ਆਪਣੇ ਸਾਰੇ ਬੈਠ ਉਧਰ ਹੈ।
ਹੈ ਤਾਈ, ਬੜਾ ਹੋ ਗਿਆ ਹੁਣ ਤਾਂ ਤੂੰ।
ਬੁੜਾ ਹੀ ਹੋਣਾ ਭਾਈ, ਹੋਰ ਹੁਣ ਬੁੜਾ ਹੀ ਹੋਣਾ ਹੈ।
ਹੈ
ਮੈਂ ਤੇਰੀ ਮਾਂ ਵਾਂਗੂ ਹੁਣ ਦਿਨ ਪਰ ਦਿਨ ਜਵਾਨ ਹੋਵਾਂ ਮੈਂ। ਹੈ
ਪੰਜੀਰੀ ਖਾਂਦੀ ਆ ਅਗਲੀ, ਤੜਕੀ ਕੌਲੀ ਭਰ ਕੇ ਮਾਰਦੀ ਹੈਗੀ ਅੰਦਰ।
ਅੱਛਾ, ਮੈਨੂੰ ਤਾਂ ਖਵਾਈ ਨਹੀਂ ਕਦੇ ਪਨੀਰੀ ਲੈ ਕੇ ਜਾਵੇ।
ਆਹੋ। ਆ ਜੀ, ਖਵਾ ਦਾਂਗੇ ਪੰਜੀਰੀ ਖਾਣੀ ਨੂੰ ਤੈਨੂੰ ਜਵਾਬ ਨਹੀਂ।
ਹੂੰ,
ਤਾਈ ਨੂੰ ਕਹੇ ਨਾ ਪੰਜੀਰੀ ਵਾਲਾ ਕੇ ਦੇ ਦੇ ਤਾਈ ਨੂੰ।
ਪੁੱਛ ਤੇਰੀ ਮਾਂ ਨੂੰ, ਦੇਊਗੀ ਪੰਜੀਰੀ ਦੀ ਕੌਲੀ ਭਰ ਕੇ ਮੈਨੂੰ।
ਕਹਿ ਦਿੰਦੇ ਬੀਬੀ ਪੰਜੀਰੀ ਮੰਗਦਾ ਤਾਇਆ।
ਲੈ ਦੱਸ, ਤੇਰੇ ਤਾਏ ਨੂੰ ਪੰਜੀਰੀ ਦਾ ਘਾਟਾ ਹੈ? ਆ ਤੇਰੇ ਤਾਈ ਨੂੰ ਪੁੱਛ ਲੈ ਵੀ ਬਾਹਰ ਵਾਲੀ ਖਾਣ ਦੇ ਤੂੰ।
ਹੈ ਤਾਈ?
ਖਵਾਵਾਂ ਪੰਜੀਰੀ? ਆ ਜਿਹੜੀ ਘਰੇ ਪਈ ਐ ਤਾਂ ਖਾ ਲਓ ਪਹਿਲਾਂ।
ਖਾ ਲੈ।
ਘਰ ਵਾਲੀ ਤਾਂ ਆਟੇ ਵਾਲੀ ਐ, ਇਹ ਤਾਂ ਕਾਜੂ ਬਦਾਮਾਂ ਵਾਲੀ ਰਲਾਉਂਦੀ ਹੁੰਦੀ ਐ। ਹੈ ਹੈ ਓਏ, ਦੇਖ ਲਈ ਚੱਕੀ ਫਿਰ ਤੁਹਾਡੇ ਘਰੇ।
ਹਾਂ ਯਾਰ ਤੂੰ ਕੀ ਚੱਕੀ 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 ਕਰੀ ਜਾਂਦਾ ਬੀਬੀ ਏ?
ਇਹ ਪਾਇਣ ਤੇ ਆ ਮਾਮਿਆ।
ਨਾ ਕਿਹੜੀ ਚੱਕੀ ਹੈਗੀ ਆਪਣੇ, ਇਹਨੂੰ ਦੱਸੀ ਮੜਾ ਤਾਈ ਨੂੰ ਅੱਗੇ। ਹਫਤਾ ਹੋ ਗਿਆ ਇਹ ਚੱਕੀ ਚੱਕੀ ਕਰੀ ਜਾਂਦਾਗਾ। ਗੱਲ ਸੁਣ ਲੈ, ਤੈਨੂੰ ਚੱਕੀ ਸਾਡੇ ਉੱਤੇ ਖੁਰਲੀ 'ਚ ਪਈ ਹੈ, ਤੈਨੂੰ ਲਿਆ ਕੇ ਦੂੰ, ਆਪਦੀ ਉਰੇ ਰੱਖ ਲਈ, ਤੂੜੀ ਵਾਲੇ 'ਚ ਫੇਰੀ ਜਾਈ ਜਿਹੜੀ ਚੱਕੀ ਫੇਰਨੀ ਹੈਗੀ। ਮੈਨੂੰ ਚੱਕੀ ਚੁੱਕੀ ਬਾਰੇ ਨਾ ਪੁੱਛਿਆ ਕਰ ਤੂੰ।
ਓਏ ਚੰਗਾ, ਤੂੰ ਤਾਂ ਮੇਰਾ ਪੁੱਤ ਹੈ। ਹੈਂ, ਆਪਾਂ ਇੱਥੇ ਚੱਲਾਂਗੇ ਪੁੱਤ ਓਏ, ਜੱਸੀ ਦੇ ਹਨੀਮੂਨ ਤੇ ਚੱਲੇਗਾ ਮੇਰੇ ਨਾਲ?
ਉੱਤੋਂ ਨਾਲੇ ਹੋਰ ਕਿੱਥੇ ਹਨੀਮੂਨ ਤੇ?
ਹੋਰ ਹੁਣ ਸਾਰੇ ਚੱਲਾਂਗੇ, ਤੇਰੀ ਤਾਈ ਵੀ ਜਾਊਗੀ, ਮੈਂ ਵੀ ਜਾਊਂਗਾ। ਹੈ
ਸਮਾਧਾਂ ਤੇ ਨਹੀਂ ਜਾਣਾ, ਹਨੀਮੂਨ ਤੇ ਜਾਣਾਗਾ।
ਫਿਰ ਕੀ ਹੁੰਦਾ, ਆਪਾਂ ਵੀ ਦੇਖ ਕੇ ਆਵਾਂਗੇ ਕਿਹੋ ਜਿਹਾ ਹੁੰਦਾ ਹਨੀਮੂਨ। ਹੈ ਨਾਲ ਤੈਨੂੰ ਚੰਡੋਲ ਤੇ ਝੂਟੇ ਦਵਾਉਂਗਾ ਉੱਥੇ ਮੈਂ।
ਮੇਲਾ ਹੈਗਾ ਉੱਥੇ? ਹਾਂ ਚੰਡੋਲ ਨੂੰ ਦੱਸ, ਹਨੀਮੂਨ ਤੇ ਜਾਣਾ, ਦੋ ਜਣੇ ਜਾਂਦੇ ਹੁੰਦੇ ਨੇ, ਕਪਲ ਜਾਂਦਾ ਹੁੰਦਾ ਉੱਥੇ।
ਆਪਾਂ ਆਪਾਂ ਕੀ ਕਰਾਉਣਾ ਹੈ, ਜਿਵੇਂ ਜਿਵੇਂ ਜੱਸਾ ਮਨਾਈ ਉਵੇਂ ਆਪਾਂ ਮਨਾਈ ਜਾਵਾਂਗੇ। ਤੂੰ ਵੀ ਮਨਾ ਲਈ ਦੇਖ ਕੇ ਜਿਵੇਂ ਜੱਸਾ ਮਨਾਊਗਾ।
ਤੂੰ ਹੀ ਬਾਗ ਜੀ, ਮੈਂ ਨਹੀਂ ਜਾਂਦਾ।
ਹੈ
ਤੂੰ ਹੀ ਬਾਗ ਜੀ, ਮੈਂ ਨਹੀਂ ਜਾਂਦਾ।
ਲੈ
ਆਗੂਆ
ਆ ਜਾ ਆ ਜਾ।
ਆ ਗਿਆ, ਆ ਗਿਆ, ਠੀਕ ਆ। ਹੈ ਹੈ ਹੈ
ਦੇਖ ਕੇ ਤੁਰ ਲੈ, ਦੇਖ ਕੇ, ਪਹਿਲਾਂ ਹੀ ਗੋਡੇ ਤੜਾਈ ਫਿਰਦਾ।
ਇਹ ਤਾਂ ਪੈਰ ਜਾ ਉੜਕ ਗਿਆ, ਪੈਰ ਉੜਕ ਗਿਆ।
ਪੈਰ ਤਾਂ ਕਾਹਨੂੰ ਉੜਕ ਗਿਆ, ਗੱਲ ਕਿਤੇ ਹੋਰ ਦੇਖਦਾ ਕਿਤੇ ਹੋਰ ਹੈ।
ਨਾ ਉਧਰ ਕਿਹੜਾ ਭਾਗੂ ਹੈਗਾ? ਭਾਗੂ ਤਾਂ ਇੱਧਰ ਬੈਠਾ ਹੈਗਾ।
ਉਹ ਤਾਂ ਇਹਦਾ ਮਾੜ ਦੀ ਚੜ ਗਈ ਦੀ ਕੰਜਰ ਦੇ ਦੀ ਗਰਦਨ ਨਹੀਂ ਮੁੜਦੀ। ਠੀਕ ਆ ਪੁੱਤ, ਬੀਬੀ ਠੀਕ ਆ ਤੇਰੀ?
ਠੀਕ ਹੈ। ਉਹ ਬੈਠੀ ਹੈ ਬੀਬੀ, ਦੇਖ ਲੈ।
ਹੈ ਠੀਕ ਹੋ ਜੀ? ਹੈ
ਠੀਕ ਆ, ਠੀਕ ਆ।
ਕੀ ਗੱਲ ਓਏ, ਤੇਰੀ ਮਾਂ ਮੂੰਹ ਦਿਖਾਉਣ ਜੋਗੀ ਨਹੀਂ ਰਹੀ, ਮੂੰਹ ਜਲ ਘੋਰ ਰੱਖਿਆ ਹੈ,
ਉਹ ਤੂੰ ਮੈਥੋਂ ਕੁਝ ਹੋਰ ਨਾ ਲੈ ਲਈ, ਗੰਡਾਸਾ ਮਾਰੂ ਮੈਂ ਮੱਥੇ 'ਚ ਤੇਰੇ ਚੱਕ ਕੇ।
ਬਾਹਾ ਕਿਤੇ ਮੂੰਹ ਕਾਲਾ ਕਰਾ ਲਿਆ ਕਿਤੇ। ਟੱਚਰਾ ਕਰਦਾ ਪੁੱਤ, ਥਾਂ ਸਿਰ ਲੱਗਦਾ।
ਉਹ ਸਾਡੀ ਤਾਂ ਥਾਂ ਅਸਰ ਲੱਗਦੀ ਐ, ਤੂੰ ਨਾ ਗੁੱਸਾ ਕਰਿਆ ਕਰ।
ਹਾਂ ਆ ਕਾ ਟੱਚਰਾ ਕਰਦਾ ਪਿਆ, ਤੇਰੇ ਨਾਲ ਨਹੀਂ ਕਰਾਂਗੇ ਹੋਰ ਕਿਹਦੇ ਨਾਲ ਕਰਾਂਗੇ? ਹੈ
ਪਿਆ ਲੈ ਪੀਣਾ ਓਏ,
ਹਾਂ ਪਰਮਾਨ ਮੈਂ ਤੁਹਾਡੇ ਟੱਚਰਾਂ ਕਰਦੇ ਹੋ।
ਹੈ ਹਾਏ ਹਾਂ, ਦੁੱਧ ਮੈਂ ਕਹਿਤਾ ਮੇਰਾ ਵੀਰਾ ਦਸ ਲੀਟਰ ਦੁੱਧ ਕਹਿਤਾ।
ਪੀਣਾ ਪਿਆ ਲਿਆ। ਦੁੱਧ ਕਿੰਨਾ ਕਹਿਤਾ? ਅੱਛਾ,
ਹਾਂ, ਤੇ ਉਹ ਲੈ ਲਿਆ ਗੋਲੀਆਂ ਜੀਆਂ, ਮੈਂ ਸੰਤਰੇ ਵਾਲੀਆਂ ਪੁੜੀਆਂ ਲੈ ਲੀਆਂ ਦੋ। ਕੰਜਰ ਦੇ ਦਾ ਮਾਂ ਕਿਤੇ ਕਿਸੇ ਨੂੰ ਤੇਲ ਤੂਲ ਚੜ ਜੇ। ਹੈ
ਹਾਂ ਇਹ ਵੀ ਗੱਲ।
ਕਿੱਥੇ ਜਾਂਦੇ ਹੋ ਤਾਈ ਤੁਸੀਂ?
ਚੱਲ ਤੈਂ ਕੀ ਲੈਣਾ ਵੱਡੇ ਦੀਆਂ ਗੱਲਾਂ ਤੋਂ?
ਤੈਂ ਕੀ ਲੈਣਾ ਹੈ?
ਹੈ ਤੂੰ ਜਾ ਕੇ ਆਪਦੀ ਮਾਂ ਦੀ ਕੁੱਛੜ ਚ ਬਹਿ ਜਾ, ਤੂੰ ਰੇ ਸਾਡੇ ਲਵੇ ਗੱਲਾਂ ਕਰਦਾ, ਜਾ ਚਾਹ ਪੀ ਜਾ ਕੇ
ਤੈਨੂੰ ਤੈਨੂੰ ਵੀ ਦੇ ਦਾਂਗੇ। ਜਾ ਜਾ ਚਾਹ ਪੀ ਲੈ ਓਏ। ਆ ਚਾਹ ਬਣਾ ਕੇ ਦੇ ਨੀ ਕੁੱਟ ਕਾ, ਨਾਲੇ ਇਹਨੂੰ ਦੇ ਲੱਡੂ ਲੁੱਡੂ ਖਾ ਲੂ ਕੋਈ।
ਜਾ।
ਕਿਹੜੇ ਕਿਹੜੇ ਜਾਵਾਂਗੇ ਫਿਰ ਹੈ?
ਦਸ ਬਾਰਾਂ ਤਾਂ ਤੀਵੀਆਂ ਹੋ ਗਈਆਂ, ਸੱਤ ਕ ਬੰਦੇ ਆ।
ਹਾਂ, ਉਹ ਚ ਇੱਕ ਤੀਵੀਂ ਮੇਰੀ ਜੋੜ ਲਾ, ਇੱਕ ਤੀਵੀਂ ਮੇਰੀ ਜੋੜ ਲਾ ਚਾ ਚਰਨ ਨੂੰ ਪੁੱਛ ਲਈ ਮੈਂ।
ਹੈਂ ਕਿਹੜੀ ਓਏ ਚਰਨੋਂ ਜਾਊਗੀ?
ਹਾਂ, ਮੰਦਰ ਤੋਂ ਆਪਾਂ ਕੀ ਲੈਣਾ, ਉਹ ਕਿਹੜਾ ਮੰਦਰ ਦੇ ਕਹਿਣੇ ਚ ਚੱਲਦੀ ਆ ਬਰੇ ਯਾਰ।
ਮੰਦਰ ਦੇ ਤੂੰ ਜਾਣਾ।
ਮੰਦਰ ਦਾ ਸਾਰੇ ਕੰਮ ਉਹ ਤੋਂ ਪੁੱਛ ਕੇ ਕਰਦਾ ਹੈ, ਲਾ ਦੂ ਕੋਈ ਬਹਾਨਾ ਮੰਦਰ ਨੂੰ ਹੋ।
ਚਲ ਉਹ ਕਿਹੜਾ ਮਾੜੇ ਥਾਵੇਂ ਜਾਣਾ ਕਿਤੇ।
ਆ ਨਾਲੇ ਥਾਂ ਵੀ ਕਿਹੜਾ ਮਾੜੇ ਜਾਂਦੇ ਆ, ਚੰਗੇ ਥਾਂ ਜਾਂਦੇ ਆ ਦੱਸ ਹੈ। ਹੋਰ
ਪਤਾ ਮੈਂ ਤਾਂ ਰਾਤ ਦੋਏ ਭੂਆ ਨੂੰ ਕਹਿਤਾ, ਇੱਕ ਭੂਆ ਤਾਂ ਵਿਚਾਰੀ ਮੰਜੇ ਦੀ ਪਈ ਆ, ਤਾਂ ਪੂਰੀ ਹੋਣ ਵਾਲੀ ਐ।
ਹਾਂ,
ਮੈਂ ਕਿਹਾ ਭੂਆ ਕੁਛ ਨਹੀਂ ਹੁੰਦਾ, ਬਿਠਾ ਕੇ ਲੈ ਜਾਂਗੇ ਤੈਨੂੰ ਗੱਡੀ 'ਚ, ਜਾਂਦੇ ਜਾਂਦੇ ਦੇਖ ਲਈਏ ਹਨੀਮੂਨ ਤੂੰ ਵੀ।
ਅੱਛਾ, ਉਹ ਮੇਰੀ ਗੱਲ ਸੁਣ, ਉਹਨੂੰ ਨਾ ਭਲਾ ਵੱਡੀ ਭੂਆ ਦੀ ਗੱਲ ਕਰਦਾ।
ਉਹ ਕੁਛ ਨਹੀਂ ਹੁੰਦਾ, ਪੁੰਨ ਵਾਲਾ ਕੰਮ ਆ ਯਾਰ।
ਓਏ ਮੇਰੀ ਮੇਰੀ ਗੱਲ ਪੁੰਨ ਵਾਲਾ ਤਾਂ ਠੀਕ ਆ, ਉਹ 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 ਨਾ ਜੇ ਭੂਆ ਉੱਥੇ ਪੂਰੀ ਹੋ ਗਈ ਹੈ, ਉਹਨੂੰ ਨਾ ਲੈ ਕੇ ਜਾਓ।
ਫੁੱਫੜ ਤਿਆਰ ਹੋਇਆ ਬੈਠਾ, ਕਹਿੰਦਾ ਮੈਂ ਵੀ ਜਾਊਂ। ਓਏ ਕੁਛ ਨਹੀਂ ਹੁੰਦਾ, ਹੁਣ ਜਾਂਦੀ ਉਮਰ ਹਨੀਮੂਨ ਦੇਖ ਲੂਗੀ ਉਹ। ਜੇ ਹੁਣ ਉੱਥੇ ਜਾ ਕੇ ਪੂਰੀ ਹੋ ਗਈ, ਸਮਾਂ ਦੀ ਸੋਨੇ ਦੀ ਪੌੜੀ ਚੜ ਜੂ ਭੂਆ। ਹੈਂ
ਚੱਲ ਭਾਈ ਮਰਜ਼ੀ ਆ ਤੇਰੀ, ਆਪਾਂ ਕੀ ਕਹਿ ਸਕਦੇ ਆ ਹੈ। ਔਰ
ਤੂੰ ਮੈਨੂੰ ਐ ਦੱਸ, ਉਹ ਉਹਨੂੰ ਐ ਕਹਿੰਦਾ, ਕਹਿੰਦਾ ਟੈਂਪੂ ਦੇ ਤਰਪਾਲ ਤਰਪੂਲ ਪਾ ਲਓ ਉੱਤੇ, ਕਹਿੰਦੇ ਉਧਰ ਪਹਾੜਾਂ 'ਚ ਕਈ ਵਾਰ ਮੀਂਹ ਮੂੰਹ ਪੈਣ ਲੱਗ ਜਾਂਦਾ
ਤਰਪਾਲ ਤਰਪੂਲ ਪਵਾਤੀ ਮੈਂ। ਹਾਂ, ਗੱਦੇ ਗੁੱਦੇ ਜੇ ਘਰੀਓ ਲੈ ਕੇ ਚੱਲੀਏ ਆਪਾਂ ਕਿ ਪਰਾਲੀ ਡੇਗ ਲਈਏ?
ਨਾ ਨਾ ਪਰਾਲੀ ਪਰਾਲੀ ਸਿੱਟ ਲਾਂਗੇ ਵਿੱਚ।
ਮੈਂ ਕਹਿੰਦਾ ਗੱਦਾ ਗੁੱਦਾ ਲੈ ਜਾਂਦੇ ਆ, ਔਖੇ ਹੋਵਾਂਗੇ ਹੈ।
ਕਾਹਨੂੰ ਹੁੰਨੇ ਆ,
ਪੈਣ ਪੂਣ ਦਾ ਪ੍ਰਬੰਧ ਕਿਵੇਂ ਹੋਊਗਾ ਉੱਥੇ?
ਉੱਤੇ ਕਮਰਾ ਲੈ ਲਾਂਗੇ ਇੱਕ ਸਾਰੇ ਜਣੇ ਰਲ ਕੇ।
ਕਮਰਾ ਨਾ ਐਡਾ ਕਮਰਾ ਤਾਂ ਕਿੱਥੇ ਆ, ਬਾਰਾਂ ਤੇਰਾਂ ਜਾਣੇ ਇੱਕ ਕਮਰੇ 'ਚ ਤਾਂ ਕਿੱਥੇ ਪੈ ਜਾਂਗੇ, ਅੱਡ ਅੱਡ ਲੈਣੇ ਪੈਣਗੇ ਕਮਰੇ ਭਾਗੂ ਆ। ਹੈਂ
ਚੱਲ ਮੈਂ ਕਹਿੰਦਾ ਤੈਨੂੰ, ਮਹਾ ਪਰਾਲੀ ਸਿੱਟ, ਟੈਂਪੂ ਵਾਲੇ ਨੂੰ ਕਹਿੰਦਾ ਪਰਾਲੀ ਸਿੱਟ ਕੇ ਲੈ ਦੀ ਉੱਥੇ ਖੇਤ।
ਹਾਂ ਕਰ ਲਾਂਗੇ ਚੱਲ।
ਹੈਂ
ਉਹ ਹੈਗਾ ਕੰਜਰ ਦਾ ਕਿਸੇ ਨੂੰ ਹਿਸਾਬ ਕਿਤਾਬ ਜਾਂ ਵੀ ਕਿਵੇਂ ਕਰਦੇ ਹੁੰਦੇ ਨੇ ਇਹ ਸਿਸਟਮ ਜਾਂ।
ਇਹ ਆਪਾਂ ਨੂੰ ਕੀ ਪਤਾ ਯਾਰ, ਆਪਾਂ ਤਾਂ ਪਹਿਲੀ ਵਾਰ ਜਾਵਾਂਗੇ। ਮੈਨੂੰ ਤਾਂ ਸੁਣਿਆ ਬਹੁਤ ਹੈ, ਕਹਿੰਦੇ ਵੀ ਬਾਈ ਬਹੁਤ ਜਾਂਦੇ ਨੇ ਉੱਥੇ, ਜਿਹੜਾ ਜਾਂਦਾ ਸੁਖੀ ਰਹਿੰਦਾ ਉੱਥੇ।
ਚੱਲ ਆ ਆ ਬੰਦਾ ਚੱਲ ਆਇਆ ਬੰਦਾ ਸਿੱਖ ਜਾਂਦਾ, ਦੇਖ ਦਿਖਾ ਕੇ ਸਿੱਖਦਾ ਹੁੰਦਾ ਹੈ। ਅਰੇ
ਚੱਲ ਆਇਆ ਜੱਸੇ ਦੇ ਜੱਸੇ ਨੂੰ ਭੇਤ ਹੈ, ਉਹ ਪੜ੍ਹਿਆ ਲਿਖਿਆ ਬੰਦਾ ਹੈ। ਜਿਵੇਂ ਜਿਵੇਂ ਭਾਈ ਉਹ ਮਨਾਈ ਜਾਣਗੇ ਆਪਾਂ ਮਨਾਈ ਜਾਵਾਂਗੇ।
ਹਾਂ ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ ਹੈ ਭਰਾਵਾ।
ਹੈਂ
ਆਈ ਸਿੱਖ ਜਾਂਦਾ ਬੰਦਾ ਦੇਖ ਦਿਖਾ ਕੇ।
ਜੁੱਤੀ ਲਿਆਂਦੀ ਨਵੀਂ ਓਏ?
ਹਾਂ ਆਈ ਆਪਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਿਖਾ ਦਾਂਗੇ ਭਾਈ ਵੀ ਐ ਹੁੰਦਾ ਕੰਮ ਕਾਰ ਇਹ ਐ।
ਹੈਂ ਆਇਆ ਹੋ ਲਈਏ
ਹੋਰ ਤਰਜਣ ਆਪਾਂ ਦਾ ਕੀ ਕਹਿੰਦੇ ਆ। ਆ ਜਾ ਆਏ।
ਪਤਾ ਪਲਕਦੇ ਬਹੁਤ ਜੰਮ ਗਈ ਅੰਦਰ
ਚੰਗਾ ਜੀ, ਜਾਂਦੇ ਆ, ਫੇਰ ਆਵਾਂਗੇ। ਸਤਿ ਸ੍ਰੀ ਅਕਾਲ।
ਆ। ਸੰਨੀ ਕਰਦੀ ਨੀ ਮੈਂ ਇਹਨੂੰ ਗਾਈਆਂ ਨੂੰ। ਆਇਆ ਪਰਾਲੀ ਸਿੱਟ ਕੇ ਆਉਣਾ ਟੈਂਪੂ ਚ। ਆ ਕੈਨੇਡਾ ਸ਼ਹਿਰੀ ਸੁਰੀ ਕੋਈ ਸ਼ਹਿਰ ਹੈ।
ਹੁਣ ਪਤਾ ਨਹੀਂ ਵਾਗੂ ਆ
ਬੱਸੂਆਂ ਨੇ ਤਾਂ ਕਹਿੰਦੇ ਲੱਖ ਰੁਪਇਆ ਖਾ ਗਈ ਮੁੰਡੇ ਦਾ ਕੁੜੀ ਟੈਲੀਫੋਨ ਦੇ ਚੱਕਰ 'ਚ ਬਾੜ ਕੇ।
ਔਖਾ।
ਹੁਣ ਕਹਿੰਦੀ ਕਹਿੰਦੀ ਮੇਰਾ ਕਹਿੰਦੀ ਘਰਦੇ ਨੇ ਹੋਰ ਮੁੰਡਾ ਭਾਲ ਲਿਆ ਕੋਈ, ਮੇਰੇ ਰਿਸ਼ਤੇਦਾਰੀ ਹੈ।
ਅੱਛਾ ਅੱਛਾ,
ਮੁੰਡਾ ਕਹਿੰਦਾ ਮੈਂ ਸਪਰੇਅ ਪੀ ਕੇ ਮਰੂ। ਹਾਂ
ਅਰੇ ਸਲਦਾ ਬਾ ਉੱਤੇ ਪਿਆ ਭਾਗੂਆ ਹੈ ਹੋ ਆ ਜਫਾੜੋਂ ਹੁੰਦੀ ਆ ਮੇਰੀ।
ਪੁੱਛਣਾ ਤੂੰ ਭੈਣ ਦੇ ਖਸਮ ਦਾ।
ਖੜੀ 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 ਭਾਈ ਖੜੀ ਖੜੀ
ਹਟ ਜਾ, ਹਟ ਜਾ, ਇੱਟ ਪਈਆ, ਇੱਟ ਪਈਆ ਕੰਜਰ ਦਾ, ਜਲਾਲੋ ਨਾ ਡੇਗਦੀ ਆਵੀਂ ਹੱਡੀ ਪਸਲੀ ਟੁੱਟ ਜੇ।
ਓਹੋ, ਇਹ ਕੌਣ ਸੁੱਟ ਕੇ ਰਾਹ 'ਚ?
ਆ ਪਤਾ ਨਹੀਂ ਦੇਖਦਾ ਤੇਰੇ ਕੰਜਰ ਦਾ ਮੈਂ ਚੱਕਦਾ ਏ।
ਐ ਜਨਾਲੋ।
ਹਾਂਜੀ ਹਾਂਜੀ
ਹਾਂ, ਜਿਹੜੀ ਤੇਰੀ ਚੰਡੀਗੜ੍ਹ ਭੈਣ ਹੁੰਦੀ ਸੀ ਬਿੱਲੀਆਂ ਜਾਂ ਅੱਖਾਂ ਵਾਲੀ ਹੈਗੀ ਆ ਉੱਥੇ ਕੀ ਹਟ ਹੁੱਟ ਗਈ?
ਹਾਂਜੀ ਹਾਂ। ਨਾ ਨਾ ਜੀ, ਹਜੇ ਤਾਂ ਸਾਲ ਦਾ ਕੋਰਸ ਉਹਦਾ ਪਿਆ, ਉੱਥੇ ਹੀ ਰਹਿੰਦੀ ਆ।
ਅੱਛਾ, ਉਹਦਾ ਆਇਆ ਤੂੰ ਨੰਬਰ ਦੀ ਮੈਨੂੰ ਉਹਦਾ, ਮੈਂ ਉਹ ਗੋਡੇ ਦਿਖਾ ਕੇ ਲਿਆਉਣੇ ਨੇ ਆਪਦੇ।
ਹਾਂ। ਅੱਛਾ, ਨਾ ਕੋਈ ਨਹੀਂ, ਜਾ ਆਇਓ ਜੀ। ਨੰਬਰ ਨਾ ਇਹਨਾਂ ਵਾਲੇ ਫੋਨ 'ਚ ਪਿਆਗਾ, ਮੈਂ ਕਰ ਜਾ ਕੇ ਸਿੰਮੂ ਨੂੰ ਭੇਜ ਦੂੰਗੀ।
ਨਾਲੇ
ਮੈਂ ਲਿਆਉਂਗਾ ਕੋਈ ਨਾ।
ਹਾਂ
ਨਾਲੇ ਵੀਰੇ ਦੇ ਭਿੱਫਰਾਂ 'ਚ ਪਾਣੀ ਫਿਰ ਗਿਆ, ਇਹ ਵੀ ਦਿਖਾ ਕੇ ਲਿਆਉਣਾ ਸੀ ਨੇ ਹੁਣ।
ਹੈ।
ਚੱਲ ਚੰਗਾ ਚੱਲੀਏ ਫਿਰ।
ਵੀਰੇ ਦੇ ਭਿੱਫਰਾਂ 'ਚ ਪਾਣੀ ਪੈ ਗਿਆ,
ਆਹੋ, ਕਦੋਂ?
ਪਤਾ ਨਹੀਂ ਇਹਦਾ ਕੱਲ ਪਤਾ ਲੱਗਿਆ ਨੁਸਕ ਦਾ, ਕਹਿੰਦੇ ਵੀ ਔਖਾ ਹੈ ਤਾਂ ਕਹਿੰਦੇ ਹੁਣ।
ਅੱਛਾ, ਚੱਲ ਕੋਈ ਨਹੀਂ, ਜਾ ਮੈਂ ਆਏ ਕਰੂੰਗੀ।
ਹਾਂ
ਚੱਲ ਸਿੰਮੂ ਦੇ ਹੱਥੀ ਭੇਜ ਦੂੰ ਕੋਈ ਨੀ ਨੰਬਰ।
ਆਹੋ, ਐ ਕਰੀ, ਨਾਲੇ
ਆਹੋ
ਆਹੋ ਚੱਲ ਚੱਲੀਏ, ਆ ਜਾ।
ਤਾਂ ਉੱਥੇ ਸੁੱਖ ਸਖਾਲਾ ਹੋ ਜਾਂਦਾ।
ਚੰਗਾ ਤਾਏ, ਚੰਗਾ ਫਿਰ।
ਹਾਂ
ਚੰਗਾ
ਅ, ਨਾਲੇ ਨਾ ਜੀ ਮੈਂ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਆਹ ਸਿੰਮੂ ਨੂੰ ਨਾ ਟੀਚਰਾਂ ਘੱਟ ਕਰਿਆ ਕਰੋ, ਇਹ ਤਾਂ ਨਿਆਣਾ ਗਾ ਹੈ, ਇਹ ਘਰੇ ਜਾ ਕੇ ਲੜਦਾ, ਇਹ ਨਹੀਂ ਪਤਾ ਆਪਦੇ ਪਿਓ ਨੂੰ ਸ਼ਿਕਾਇਤਾਂ ਲਾਉਣ ਲੱਗ ਜੇ।
ਹੈਂ,
ਦਾ ਆ ਬੌਲਾ ਬੌਲਾ ਕੰਜਰ ਦੇ ਦਾ ਆ ਸਦਰਾ ਸਦਰਾ।
ਐ ਨਾ ਕਰਿਆ ਕਰ ਓਏ, ਤੇਰੀ ਮਾਂ ਸਿਆਣੀ ਬਹੁਤ ਆ। ਹੈ
ਚੰਗਾ ਭਾਈ ਜਨਾਲੋ,
ਮੁੜਤੀ ਵਧੀਆ ਭਾਈ ਹੋਈ ਆ ਭਾਈ ਇਹ।
ਹਾਂਜੀ ਹਾਂਜੀ।
ਆਉਂਦੇ ਜਾਂਦੇ ਰਿਹਾ ਕਰੋ ਭਾਈ, ਰੌਣਕ ਲੱਗ ਜਾਂਦੀ ਆ ਵਧੀਆ ਹੈ।
ਓਏ ਹੋਰ ਕੀ ਆ ਭਾਈ, ਮਸਾ ਟੱਬਰ ਇਕੱਠਾ ਹੋਇਆ,
ਆਹੋ ਜੀ।
ਧੱਕਾ ਲਾਵਾ ਓਏ।
ਮਸਾ ਹੋਇਆ ਟੱਬਰ ਇਕੱਠਾ, ਕਿੰਨੇ ਸਾਲਾਂ ਦੇ ਵਰਤਦੇ ਵਰਤਾਉਂਦੇ। ਬਹੁਤ ਚੱਕਮੀ ਆ ਓਏ।
ਕੰਜਰ ਦੇ ਦੀ ਦਿਨੋਂ ਦਿਨ ਗੱਭਰੂ ਹੁੰਦੀ ਜਾਂਦੀ ਆ ਭਾਗੂਆ ਹੈ।
ਤਾਂ ਮੈਂ ਮੁੰਡਾ ਜਿਹਾ ਦੱਸ ਕੇ ਗਿਆ, ਕਹਿੰਦਾ ਪੰਜੀਰੀ ਖਾਂਦੀ ਆ ਤੜਕੀ ਇਹ ਬਾਟੀ ਭਰ ਕੇ।
ਇਹ ਜਾ ਕੀ ਮਿਲਾ ਕੇ ਖਾਂਦੀ ਆ ਪੰਜੀਰੀ ਚ ਹੈ? ਹੋ ਪੰਜੀਰੀ ਤਾਂ ਆਪਾਂ ਵੀ ਖਾਂਦੇ ਆ ਭਾਗੂਆ, ਆਪਦਾ ਗੋਡੇ ਜਾਈ ਜਾਂਦੇ ਨੇ ਮੇਰੇ ਸਾਲੇ ਤੇਰੇ।
ਪਤਾ ਆਟੇ ਵਾਲੀ ਖਾਂਦੇ ਆ ਕੰਜਰ ਦਾ, ਇਹ ਖਾਂਦੀ ਆ ਬਦਾਮਾਂ ਵਾਲੀ ਬੱਚਾ, ਉਹ ਕਹਿੰਦੇ ਉਹ ਪਾਉਂਦੀ ਆ ਸੁੱਕੀਆਂ ਹਰੜਾਂ ਆ, ਬਹੁਤ ਦੇਸੀ ਸਮਾਨ ਪਾਉਂਦੀ ਆ ਜੀ।
ਆਹਿਆ ਵਾਹ, ਕਦੇ ਭਸਮਾ ਭਸਮਾ ਖਾਣ ਲੱਗ ਗਈ ਕੋਈ ਹੈ।
ਖਬਰਾਂ ਕੀ ਦੁਬਾਰਾ ਦੇਖ ਲੈ, ਘਰ ਵਾਲਾ ਦਿਨ ਪਰ ਦਿਨ ਬੜਾ ਹੋਈ ਜਾਂਦਾ ਕੰਜਰ ਦਾ, ਇਹ ਜਵਾਨ ਹੋਈ ਜਾਂਦੀ
ਹਾਏ ਕੰਜਰ ਦਾ ਦੀ ਗੱਭਰੂ ਹੋਈ ਜਾਂਦੇ ਆ, ਕੱਪੜੇ ਵੀ ਗੂੜੇ ਹੋਈ ਜਾਂਦੇ ਨੇ ਦਿਨ ਪਰ ਦਿਨ ਦੇ ਹੈ।
ਹਾਂ। ਜਿਹਦੀਆਂ ਸੇਲੀਆਂ ਚੱਕਮੀਆਂ ਜਾਂ ਹੋਣਾ ਤਿੱਖੀਆਂ ਜਿਹੀਆਂ ਆ, ਸਮਝ ਲੈ ਜਨਾਨੀ ਚੱਕਮੀ ਆ।
ਆ ਜਨਾਨੀ ਚੱਕਮੀ ਆ। ਆ ਆ ਜਾ
ਆਉਣਾ ਮੈਂ ਚਾਰ ਜਾ ਖਰੋਲਿਆ ਮਾ ਇਹ ਖੇਤ ਗਿਆ ਆਲੂ ਪੜਦਾ,
ਹੈ ਚੰਗਾ, ਆਲੂ ਦੇਖਦਾ ਪਤਾ।
ਦੇਖ ਲੈ ਦੇਖ ਲੈ, ਭਰ ਲੈ ਕੱਟਾ।